ਮੰਗ ਕੀ ਹੈ?
ਮੰਗ ਇਹ ਹੈਗੀ ਮੇਰੀ ਕਿ ਇਹਨਾਂ ਤੇ ਕਾਰਵਾਈ ਹੋਵੇ ਤੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੂੰ ਵੀ ਇਹ ਕਹਾਂ ਕਹਿਣਾ ਚਾਹੁੰਦੇ ਅਸੀਂ ਕਿ ਇਹਦੇ ਵਿੱਚ ਇਹਨੂੰ ਜਲਦ ਤੋਂ ਜਲਦ ਹਟਾਇਆ ਜਾਵੇ ਤੇ ਜਿਹੜਾ ਸਾਡਾ ਬੋਰਡ ਭੰਗ ਕੀਤਾ ਹੈ ਉਹਨੂੰ ਬਹਾਲ ਕੀਤਾ ਜਾਵੇ ਤੇ ਸਿੱਖਾਂ ਦੀ ਸੰਸਥਾ ਸਿੱਖਾਂ ਦੇ ਹੱਕ ਹੱਥ ਵਿੱਚ ਹੀ ਰਹਿਣੀ ਚਾਹੀਦੀ ਹੈ ਤੇ ਉਹੀ ਉਹਨਾਂ ਦਾ ਪ੍ਰਬੰਧ। ਤੇ ਜਿਹੜੇ ਸਿੱਖੀ ਸਰੂਪ ਵਿੱਚ ਹੈਗੇ, ਜਿਹੜੇ ਅੰਮ੍ਰਿਤਧਾਰੀ ਹੈਗੇ, ਜਿਹੜੇ ਮੂੰਹ ਰੰਗਦੇ ਨਹੀਂ ਹੈਗੇ, ਉਹ ਮੂੰਹ ਵੀ ਰੰਗਦੇ ਹੈਗੇ, ਦਾੜ੍ਹਾ ਰੰਗਦੇ ਰ- ਰੰਗਿਆ ਹੋਇਆ ਉਹਨਾਂ ਦਾ। ਤੇ ਉਹ ਕਿਸ ਉਹ ਕੀ ਮੈਸੇਜ ਜਾਊਗਾ ਸੰਗਤ ਵਿੱਚ ਕਿ ਆਪ ਸ਼ਰਾਬ ਪੀਣ ਲੱਗੇ ਤੇ ਦਾੜ੍ਹੇ ਨੂੰ ਕਾਲਾ ਕੀਤਾ ਹੋਇਆ ਉਹਨਾਂ ਨੇ ਤੇ ਆਪ ਅੰਮ੍ਰਿਤਧਾਰੀ ਨਹੀਂ ਹੈਗੇ, ਕਛਹਿਰਾ ਨਹੀਂ ਪਾਉਂਦੇ। ਤੇ ਇਹੀ ਮੰਗ ਹੈਗੀ ਸਾਡੀ ਮਹਾਰਾਸ਼ਟਰ ਸਰਕਾਰ ਨੂੰ ਵੀ ਕਿ ਇਹਨਾਂ ਨੂੰ ਜਲਦ ਤੋਂ ਜਲਦ ਹਟਾਇਆ ਜਾਵੇ ਤੇ ਜਥੇਦਾਰ ਸਾਹਿਬ ਨੂੰ ਵੀ, ਜਥੇਦਾਰ ਸਾਹਿਬ ਤੋਂ ਵੀ ਪਜ- ਪੂਜਨੀਕ ਪੰਜ ਪਿਆਰੇ ਸਾਹਿਬਾਨ ਨੂੰ ਵੀ, ਤੇ ਅਸੀਂ ਹਜੂਰ ਸਾਹਿਬ ਵੀ ਬਾਬਾ ਕੁਲਵੰਤ ਸਿੰਘ ਜੀ ਨੂੰ ਤੇ ਉੱਥੇ ਦੇ ਪੰਜ ਪਿਆਰੇ ਸਾਹਿਬਾਨ ਨੂੰ ਸਾਰਿਆਂ ਨੂੰ ਜਾ ਕੇ ਮੇਜਰਨਾਮਾ ਉੱਥੇ ਵੀ ਦੇਵਾਂਗੇ, ਉੱਥੇ ਵੀ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਤਨਖਾਹੀਆ ਕੀਤਾ ਜਾਵੇ ਜਲਦ ਤੋਂ ਜਲਦ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ, ਠੀਕ ਹੈ ਸਰ।